आप देख रहे हो TIMESNEWS24। आज हम पहुंचे हैं गांव दौलो नंगल में, जहां पर धन धन बाबा कालू शाह जी, धन धन बाबा मेला राम जी ਦਾ ਸਾਲਾਨਾ ਜੋੜ ਮੇਲਾ मनाया गया और जिसमें कबड्डी टूर्नामेंट भी करवाए गए और अंतर्राष्ट्रीय क्लब पहला इनाम एक लाख इक्कीस हजार का, दूसरा इनाम एक लाख का और बेस्ट रेडर और बेस्ट स्टॉपर को मोटरसाइकिल और सोने की रिंग दी जाएगी। और सरपंच जितेंद्र सिंह ज्योति और एनआरआई वीरों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
ਟੀਮ ਧਾਰੀ ਹੈ ਹੋਟਲ ਢਿੱਲੋਂ ਪਲਾਜ਼ਾ ਕਬੱਡੀ ਕਲੱਬ ਦੋਲੋ ਨੰਗਲ ਦੀ ਭਰਾ ਨੇ, ਉਸ ਵੀਰ ਦਾ ਧੰਨਵਾਦ ਹੈ। ਅਗਲੇ ਮੈਚ ਦੀਆਂ ਟੀਮਾਂ ਆ ਜਾਣ, ਦੋਨੇ ਟੀਮਾਂ ਨੂੰ ਬੇਨਤੀ ਹੈ।
ਭਾਈ ਟੀਮਾਂ ਨੂੰ ਬੇਨਤੀ ਹੈ, ਟੀਮਾਂ ਰਮਾਣਾ ਚੱਕ ਬੀ ਤੇ।
ਕੁਲਵੰਤ ਸਿੰਘ ਘੀਂਡੋ, ਜਿਹਨੇ ਦੁਨੀਆ ਦਸ ਦੁਨੀਆ ਨੂੰ ਦੱਸਿਆ ਹੈ ਕਿ ਮੇਰੇ ਪੁੱਤਰ ਕਬੱਡੀ ਖੇਡਦੇ ਆ। ਅਗਲੀ ਕਬੱਡੀ ਪਾਉਣ ਵਾਸਤੇ ਗੋਪੀ ਵੱਧ ਗਿਆ ਹੈ। ਲਓ ਗੋਪੀ ਨੇ ਕਬੱਡੀ ਪਾਈ ਹੈ, ਵੱਧ ਕੇ ਕਬੱਡੀ ਪਾਈ ਹੈ, ਵੱਧ ਕੇ ਕਬੱਡੀ ਪਾਈ ਹੈ, ਲਓ ਵੱਧ ਕੇ ਕਬੱਡੀ ਪਾਈ ਹੈ। ਕੋਸ਼ਿਸ਼ ਜਾਰੀ ਹੈ, ਟੱਕਰ ਸਾਨ੍ਹਾਂ ਦੀ, ਪਰ ਪੁਆਇੰਟ ਗੋਪੀ ਨੇ ਜੋੜ।
जी सर, जो आज का टूर्नामेंट कराया जा रहा है, किनकी याद में करवाया जा रहा है?
ਪ੍ਰਸ਼ਾਸਨ ਨੇ ਛੇ ਵਜੇ ਤੱਕ ਪਰਮਿਸ਼ਨ ਦਿੱਤੀ ਹੈ ਕਿ ਹੁਣ ਜਿੰਨੀਆਂ ਵੀ ਕਮੇਟੀਆਂ ਹਰ ਇੱਕ ਪ੍ਰਸ਼ਾਸਨ ਪਹਿਲਾਂ
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਨਿਊਜ਼ ਦੀ ਜਿਹੜੀ ਟੀਮ ਆ ਸਾਡੇ ਕੋਲ ਪਹੁੰਚੀ, ਤੁਹਾਡਾ ਜੀ ਆਇਆਂ ਨੂੰ ਜੀ।
ਮੰਗ ਕਰ
ਇਹ ਜਿਹੜਾ ਸਾਲਾਨਾ ਜੋੜ ਮੇਲਾ ਪਿੰਡ ਦੌਲੋ ਨੰਗਲ ਵਿਖੇ ਧੰਨ ਧੰਨ ਬਾਬਾ ਕਾਲੂ ਸ਼ਾਹ ਜੀ, ਧੰਨ ਧੰਨ ਬਾਬਾ ਮੇਲਾ ਰਾਮ ਜੀ ਦੀ ਨਿੱਘੀ ਯਾਦ ਦੇ ਵਿੱਚ ਹਰ ਸਾਲ ਸਮੂਹ ਗ੍ਰਾਮ ਪੰਚਾਇਤ ਪਿੰਡ ਦੌਲੋ ਨੰਗਲ, ਸਮੂਹ ਪਿੰਡ ਨਿਵਾਸੀ ਤੇ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਜੀ।
ਸਾਹਿਬ ਚੱਲ ਮੈਚ ਕਿਹੜੀ ਟੀਮ ਜਿੱਤਦੀ ਹੈ?
सर, आपको आज जो टूर्नामेंट आपके गांव में हो रहा है सर, कितनी खुशी है आपको आज?
ਭਾਗੋਵਾਲ
ਸਾਨੂੰ ਬਹੁਤ ਹੀ ਖੁਸ਼ੀ ਹੈ ਜੀ। ਅਸੀਂ ਪੂਰੇ ਸਾਲ ਉਡੀਕਦੇ ਰਹਿੰਦੇ ਕਦੋਂ ਇਹ ਦਿਨ ਆਵੇ ਤੇ ਕਦੋਂ ਅਸੀਂ ਆਪਣਾ ਜਿਹੜਾ ਸਾਲਾਨਾ ਜੋੜ ਮੇਲਾ ਮਨਾਈਏ।
सर, जो आज इस मैदान में टीम पहुंची है, कहाँ कहाँ से आई है?
ਜਿਹੜੀਆਂ ਬਹੁਤ ਹੀ ਦੂਰ ਦੂਰ ਤੋਂ ਜਿਹੜੀਆਂ ਟੀਮਾਂ ਸਾਡੇ ਕੋਲ ਪਹੁੰਚੀਆਂ ਨੇ, ਉਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੀਆਂ ਟੀਮਾਂ, ਆਲ ਓਪਨ ਦੀਆਂ ਟੀਮਾਂ। ਅੱਜ ਦੂਸਰਾ ਦਿਨ ਆ, ਅੱਜ ਆਲ ਓਪਨ ਦੀਆਂ ਟੀਮਾਂ ਦਾ ਮੈਚ ਹੋਣਗੇ।
सर, जो जीतने वाली टीम है उस टीम के लिए फर्स्ट और सेकंड प्राइज, थर्ड प्राइज कौन कौन से रखे गए हैं?
ਦੇਖੋ, ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੀਆਂ ਟੀਮਾਂ ਆਉਣੀਆਂ, ਉਹਨਾਂ ਦਾ ਫਸਟ ਪ੍ਰਾਈਜ਼ ਹੈਗਾ ਇੱਕ ਲੱਖ ਇੱਕੀ ਹਜ਼ਾਰ ਰੁਪਈਆ। ਉਹ ਐਨ ਆਰ I ਜਿਹੜੇ ਭਰਾ ਸਾਡੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਦੇ ਰਹੇ ਆ। ਸੈਕੰਡ ਜਿਹੜਾ ਪ੍ਰਾਈਜ਼ ਆ ਉਹ ਇੱਕ ਲੱਖ ਆ, ਉਹ ਸਾਡੇ ਗ੍ਰਾਮ ਪੰਚਾਇਤ ਪਿੰਡ ਦੇ ਨਿਵਾਸੀ ਜਿਹੜੇ ਆ ਉਹ ਦੇ ਰਹੇ ਆ। ਜਿਹੜੇ ਆਲ ਓਪਨ ਦੇ ਆ, ਉਹਦੇ ਵਿੱਚ ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ। ਆਲ ਓਪਨ ਦੇ ਵਿੱਚ ਫਸਟ ਪ੍ਰਾਈਜ਼ ਇਕਵੰਜਾ ਹਜ਼ਾਰ ਤੇ ਸੈਕੰਡ ਪ੍ਰਾਈਜ਼ ਇਕਤਾਲੀ ਹਜ਼ਾਰ ਦੇ ਰਹੇ ਨੇ। ਜਿਹੜੇ ਅੰਤਰਰਾਸ਼ਟਰੀ ਪੱਧਰ ਤੇ ਸਾਡੇ ਆਉਣੇ ਆ ਬੈਸਟ ਰੇਡਰ ਤੇ ਬੈਸਟ ਜਾਫੀ, ਉਹਨਾਂ ਨੂੰ ਅਸੀਂ ਦੇਣੀ ਆ ਜੀ ਮੋਟਰਸਾਈਕਲ ਤੇ ਸੋਨੇ ਦੀਆਂ ਮੁੰਦਰੀਆਂ। ਜਿਹੜਾ ਆਲ ਓਪਨ ਦੇ ਵਿੱਚ ਬੈਸਟ ਰੇਡਰ ਜਾਫੀ ਨਿਕਲੂ, ਉਹਨਾਂ ਨੂੰ ਅਸੀਂ ਐਲ ਈ ਡੀਆਂ ਦੇਣੀਆਂ ਜੀ।
सर, जैसे कि टूर्नामेंट करवाया जाए, नगर वासियों का भी बहुत बड़ा योगदान है और जो एन आई वीर है उनका भी बहुत बड़ा योगदान है।
ਝਾੜਵੇ ਨਾਲ ਐ ਕਹਿੰਦੇ ਗਰਾਲ ਵਰਗੇ ਵਾਲਾ
सर,
ਜੀ
ਵੇਖ ਜਿਹੜਾ ਕਿ
उनके बारे में सर आप
ਜੀ ਜੀ ਵਿੱਚ ਐਨ ਆਰ I ਭਰਾ ਜਿਹੜੇ ਆ ਬਹੁਤ ਸਾਥ ਦਿੰਦੇ ਆ ਜੀ।
ਨਾਲ
ਐਨ ਆਰ I ਭਰਾਵਾਂ ਦੇ ਸਾਥ ਨਾਲ ਹੀ ਸਭ ਕੁਝ ਹੋ ਰਿਹਾ ਜੀ।
ਆਈ ਮੈਦਾਨ ਦੇ ਵਿੱਚ ਆ ਗਿਆ ਰਮਾਣੀ ਚੱਕਿਆ ਆਕਾਸ਼ ਵੀ ਆ ਗਿਆ ਫਿਰ ਤੇਰਾ।
जैसे कि सर नौजवान पीढ़ी है अपने नशे में अपनी बर्बाद करे। आने वाली नौजवान पीढ़ी को आप क्या मैसेज देना चाहते हो?
ਦੇਖੋ, ਆਉਣ ਵਾਲੀ ਪੀੜ੍ਹੀ ਨੂੰ ਇਹੋ ਸਹਿਯੋਗ ਦਿੰਦੇ ਆ ਵੀ ਆਪਣਾ ਜਿਹੜਾ ਖੇਡਾਂ ਦੇ ਨਾਲ ਜੁੜਨ। ਇਹ ਖੇਡਾਂ ਹੀ ਪ੍ਰੇਰਿਤ ਕਰਦੀਆਂ ਨਸ਼ੇ ਨੂੰ ਛੱਡਣ ਲਈ। ਤਾਂ ਹੀ ਅਸੀਂ ਹਰ ਸਾਲ ਕੋਸ਼ਿਸ਼ ਕਰੀਦੀ ਆ ਵੀ ਮੇਲਾ ਜਿਹੜਾ ਅੱਗੇ ਨਾਲੋਂ ਵਧੀਆ ਤਰੀਕੇ ਨਾਲ ਮਨਾਇਆ ਜਾਵੇ।
सर, आज इस मेले में पहुंचे हो आप, इस मेले बारे सर आप क्या कहना चाहते हो?
ਮੈਂ ਸਰਪੰਚ ਗੁਰਮੁਖ ਸਿੰਘ ਢਿੱਲੋਂ, ਬਾਬਾ ਸਾਵਣ ਸਿੰਘ ਨਗਰ ਤੋਂ ਅੱਜ ਮੇਲੇ ਵਿੱਚ ਪਹੁੰਚਿਆ ਜੀ। ਇਹ ਮੇਲਾ ਧੰਨ ਧੰਨ ਬਾਬਾ ਕਾਲੂ ਸ਼ਾਹ ਜੀ, ਧੰਨ ਧੰਨ ਬਾਬਾ ਮੇਲਾ ਰਾਮ ਦੀ ਸਾਲਾਨਾ ਯਾਦ ਦੇ ਵਿੱਚ ਕਰਾਇਆ ਜਾਂਦਾ। ਸਾਡੇ ਇੱਥੋਂ ਸਤਿਕਾਰਯੋਗ ਸਰਪੰਚ ਸਰਦਾਰ ਜਤਿੰਦਰ ਸਿੰਘ ਜੀ ਜੋਤੀ, ਬਹੁਤ ਹੀ ਵਧੀਆ ਸਰਪੰਚ ਨੇ, ਸਾਡੇ ਵੀਰ ਨੇ ਨਿੱਕੇ, ਤੇ ਬੜੇ ਸ਼ਰਧਾ ਦੇ ਨਾਲ ਇਹ ਮੇਲੇ ਨੂੰ ਕਰਾ ਰਹੇ ਆ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਸਾਰੇ ਨਗਰ ਦੇ ਮਤਲਬ ਸਹਿਯੋਗ ਦੇ ਨਾਲ ਇਹ ਮੇਲਾ ਸਾਲਾਨਾ ਕਰਾਇਆ ਜਾਂਦਾ ਜੀ।
जैसे कि टूर्नामेंट कराया जा रहा है, नौजवान पीढ़ी के लिए बहुत बड़ा मैसेज है। आने वाली नौजवान पीढ़ी को आप क्या मैसेज देना चाहते हो?
ਬਸ ਅਸੀਂ ਕਹਿੰਦੇ ਆ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਨਸ਼ਿਆਂ ਨੂੰ ਤਿਆਗ ਕੇ ਤੇ ਕਬੱਡੀ ਵਾਲੇ ਕੰਮ ਵੱਲ ਹੋਵੇ। ਜਿੱਥੇ ਸਾਡੇ ਸਹਿਯੋਗ ਦੀ ਲੋੜ ਆ, ਅਸੀਂ ਦੋਵੇਂ ਸਰਪੰਚ ਭਰਾ ਵਾਂ ਤੇ ਮਦਦ ਕਰਾਂਗੇ, ਅਸੀਂ ਸਾਰਿਆਂ ਦੀ ਹੈਲਪ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਨਗਰ ਪਿੰਡ ਦੌਲੋ ਨੰਗਲ ਵਿਖੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਮੇਲਾ ਕਰਵਾਇਆ ਜਾਂਦਾ ਹੈ ਜੀ, ਸੋ ਪੰਦਰਾਂ, ਸੋਲਾਂ, ਸਤਾਰਾਂ ਫਰਵਰੀ ਬਹੁਤ ਧੂਮ ਧੜੱਕੇ ਨਾਲ ਸਾਰੇ ਨਗਰ ਵਿੱਚ ਬੜੇ ਪ੍ਰੇਮ ਪਿਆਰ ਤੇ ਇਤਫਾਕ ਦੇ ਨਾਲ ਮਨਾਇਆ ਜਾ ਰਿਹਾ ਹੈ। ਜੋ ਇਹ ਸਾਡੇ ਜਗ੍ਹਾ ਇਹ ਸਥਾਨ ਹੈ, ਸਾਡੇ ਵੱਡਿਆਂ ਵਡੇਰਿਆਂ ਦੀ ਸਥਾਨ ਹੈ ਜੀ। ਸੋ ਇਹ ਧੰਨ ਧੰਨ ਬਾਬਾ ਕਾਲੂ ਸ਼ਾਹ ਜੀ, ਧੰਨ ਧੰਨ ਬਾਬਾ ਮੇਲਾ ਰਾਮ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਮੇਲਾ ਬੜੇ ਚਾਅ ਨਾਲ ਮਨਾਇਆ ਜਾਂਦਾ ਹੈ ਜੀ। ਸੋ ਸਾਰੇ ਨਗਰ ਨਿਵਾਸੀਆਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਸਾਰਿਆਂ ਨੂੰ ਪਿਆਰ ਭਰੇ ਸੱਦੇ ਭੇਜਦੇ ਹਾਂ ਜੀ ਕਿ ਕੱਲ ਨੂੰ ਸਾਰਾ ਸਤਾਰਾਂ ਫਰਵਰੀ ਨੂੰ ਪਰਿਵਾਰਾਂ ਸਮੇਤ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਮੇਲੇ ਦੀ ਰੌਣਕ ਨੂੰ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਤੇਜਿੰਦਰਜੀਤ ਸਿੰਘ, ਥਿੰਦ ਹਸਪੀਟਲ ਤੋਂ। ਅਸੀਂ ਇੱਥੇ ਕੈਂਪ ਲਾਉਣ ਵਾਸਤੇ ਆਏ ਸੀ ਕਬੱਡੀ ਟੂਰਨਾਮੈਂਟ ਤੇ, ਤੇ ਅਸੀਂ ਲੋਕਾਂ ਦੀ ਤਰ੍ਹਾਂ ਦੇ ਉੱਤੋਂ ਸੇਵਾ ਕੀਤੀ ਹੈ ਤੇ ਕਾਫੀ ਲੋਕਾਂ ਨੂੰ ਅਸੀਂ ਮੈਡੀਸਿਨਸ ਵਗੈਰਾ, ਟੈਸਟ ਵਗੈਰਾ ਅਸੀਂ ਕਰਕੇ ਤੇ ਤਸੱਲੀ ਬਖਸ਼ ਇਲਾਜ ਦਿੱਤਾ ਉਹਨਾਂ ਨੂੰ। ਮੈਂ ਧੰਨਵਾਦ ਕਰਦਾ ਇਹਨਾਂ ਦਾ, ਕਮੇਟੀ ਦਾ, ਮੈਂਬਰ ਦਾ, ਸਰਪੰਚ ਸਾਹਿਬ ਦਾ ਕਿ ਇਹਨਾਂ ਨੇ ਸਾਨੂੰ ਮੌਕਾ ਦਿੱਤਾ।